बहुत अच्छा ਉਪਰਾਲਾ है पंजाब सरकार का। बहुत खुशी हुई यहाँ आकर, इस प्रोग्राम को देखकर। मुझे लगता है कि हमें भी इतनी जानकारी पहले नहीं थी जितना कि अब पता चला है। बहुत ही अच्छा प्रोग्राम था, सबने बहुत इंजॉय किया। हमें अपने इतिहास के बारे में पता चला, हमारे बच्चों ने भी, उन्हें भी बहुत खुशी हुई। मुझे लगता है इससे अच्छा प्रोग्राम आज तक हमने पहले कभी भी नहीं देखा हुआ। हम एक बार फिर से पंजाब सरकार का बहुत बहुत धन्यवाद करते हैं, जिनके प्रयत्न से हम इस अपने इतिहास के बारे में इतना जान पाए। धन्यवाद।
ਹਾਂਜੀ ਮੈਮ।
ਮੇਰਾ ਨਾਮ ਸੁਨੀਤਾ ਰਾਣੀ ਹੈ ਔਰ ਮੈਂ as a English lecturer S O E school Chhajli ਵਿਖੇ ਸੇਵਾ ਨਿਭਾ ਰਹੀ ਹਾਂ। ਅੱਜ ਇੱਥੇ ਪੰਜਾਬ ਸਰਕਾਰ ਵੱਲੋਂ ਜੋ ਲਾਈਟ ਐਂਡ ਸਾਊਂਡ ਸ਼ੋਅ the arrangement ਸਰਕਾਰ ਵੱਲੋਂ ਕੀਤਾ ਗਿਆ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਸੀ। ਬੱਚਿਆਂ ਲਈ ਸੱਚਮੁੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਸੀ। ਸਾਨੂੰ ਵੀ ਬਹੁਤ ਸਾਰੇ ਇੱਦਾਂ ਦੀਆਂ ਚੀਜ਼ਾਂ ਸੀ ਜਿਨ੍ਹਾਂ ਬਾਰੇ ਮਤਲਬ ਕਿ ਨਹੀਂ ਪਤਾ ਸੀ, ਪਰ ਇੱਥੇ ਆ ਕੇ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ ਜੋ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਜੋ ਕਿ ਸੱਚਮੁੱਚ ਸਾਡੇ ਇਤਿਹਾਸ ਦੇ ਵਿੱਚ ਲਾਸਾਨੀ ਸ਼ਹੀਦੀ ਮੰਨੀ ਜਾਂਦੀ ਹੈ, ਉਸ ਬਾਰੇ ਮਤਲਬ ਕਿ ਅਸੀਂ ਜਿੰਨਾ ਕੋਟੀ ਕੋਟੀ ਪ੍ਰਣਾਮ ਕਰੀਏ, ਬਹੁਤ ਹੀ ਜ਼ਿਆਦਾ ਉਹਦੇ ਲਈ ਕੁਛ ਕਿਹਾ ਹੀ ਨਹੀਂ ਜਾ ਸਕਦਾ। ਸੋ ਪੰਜਾਬ ਸਰਕਾਰ ਦੇ ਇਸ ਲਈ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਜੋ ਬੱਚਿਆਂ ਲਈ ਇੰਨਾ ਵਧੀਆ ਉਪਰਾਲਾ ਕੀਤਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਰਣਬੀਰ ਕਾਲਜ ਵਿਖੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਇੱਕ ਲਾਈਟ ਸ਼ੋਅ ਦਿਖਾਇਆ ਗਿਆ ਅਤੇ ਸਾਨੂੰ ਇਸ ਇਸ ਤੋਂ ਦੇਖ ਕੇ ਇਹ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਵਾਂਗ ਨਿਡਰ ਨਿਡਰ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੇ ਦੱਸੇ ਹੋਏ ਕਦਮਾਂ 'ਤੇ ਚੱਲਣਾ ਚਾਹੀਦਾ ਹੈ। ਧੰਨਵਾਦ।
ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ, ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਪੂਰੀ ਸਰਕਾਰ ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਮਨਾਉਣ ਜਾ ਰਹੀ ਹੈ। ਸੋ ਬੜੇ ਵੱਡੇ ਪੱਧਰ ਤੇ ਅੱਜ ਪੂਰੇ ਦੇਸ਼ ਭਰ ਤੋਂ, ਪੂਰੀ ਦੁਨੀਆ ਦੇ ਵਿੱਚੋਂ ਅੱਜ ਜਿਹੜੀਆਂ ਹਸਤੀਆਂ ਨੇ ਉਹ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਔਰ ਉੱਥੇ ਹੀ ਜਿਹੜੇ ਸਾਡੇ ਸਕੂਲਾਂ ਦੇ, ਕਾਲਜਾਂ ਦੇ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਗੁਰੂ ਸਾਹਿਬ ਦੀ ਉਸ ਲਾਸਾਨੀ ਸ਼ਹਾਦਤ ਤੋਂ, ਉਸ ਇਤਿਹਾਸ ਤੋਂ ਉਹਨਾਂ ਨੂੰ ਜਾਣੂ ਕਰਵਾਉਣ ਦੇ ਲਈ ਇੱਕ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਉਲੀਕਿਆ ਗਿਆ। ਸੋ ਇੱਕ ਛੋਟੀ ਜਿਹੀ ਜਿਹੜੀ ਕੋਸ਼ਿਸ਼ ਆ, ਉਪਰਾਲਾ ਜਿਹੜਾ ਕੀਤਾ ਗਿਆ, ਜੋ ਅੱਜ ਸੰਗਰੂਰ ਰਣਵੀਰ ਕਾਲਜ ਦੇ ਵਿੱਚ, ਜਿਸ ਦੇ ਵਿੱਚ ਸਾਰੇ ਬੱਚੇ ਆਏ ਨੇ ਤੇ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹਨੂੰ ਇੱਕ ਬਰੀਫ ਜਿਹੜਾ ਤਰੀਕੇ ਦੇ ਨਾਲ ਉਹ ਜਿਹੜਾ ਦਿਖਾਇਆ ਗਿਆ। ਸੋ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਔਰ ਜੋ ਸ਼ਹਾਦਤ ਆ, ਉਹਦੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ, ਚਾਹੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਇਆਲਾ ਜੀ, ਭਾਈ ਜੈਤੋ ਜੀ। ਸੋ ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਜੋ ਉਹਨਾਂ ਨੇ ਸਿੱਖੀ, ਸਿੱਖ ਧਰਮ ਦੇ ਵਿੱਚ ਜੋ ਉਹਨਾਂ ਦਾ ਦੇਣ ਹੈ, ਸੋ ਸਾਰੀਆਂ ਚੀਜ਼ਾਂ ਅੱਜ ਦਰਸਾਈਆਂ ਗਈਆਂ ਨੇ। ਔਰ ਗੁਰੂ ਸਾਹਿਬ ਨੇ ਜਿਨ੍ਹਾਂ ਨੇ ਇਨਸਾਨੀਅਤ ਦੀ ਲੜਾਈ ਲੜੀ ਹੈ, ਧਾਰਮਿਕ ਸੁਤੰਤਰਤਾ ਦੀ ਲੜਾਈ ਲੜੀ ਹੈ ਔਰ ਅਨਿਆਂ ਦੇ ਖਿਲਾਫ ਜਿਹੜੀ ਲੜਾਈ ਲੜੀ ਹੈ, ਸੋ ਉਸ ਲੜਾਈ ਦੇ ਖਿਲਾਫ ਲੜ ਕੇ ਜੋ ਇੰਨੀ ਵੱਡੀ ਸ਼ਹਾਦਤ ਦਿੱਤੀ ਆ, ਅੱਜ ਸਾਰਿਆਂ ਨੂੰ ਗੁਰੂ ਸਾਹਿਬ ਦੇ ਇਸ ਸ਼ੋਅ ਦੇਖਣ ਤੋਂ ਬਾਅਦ ਔਰ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਜੋ ਉਪਦੇਸ਼ ਮਿਲਦਾ ਉਹ ਇਹੀ ਹੈ ਕਿ ਸਾਰੇ ਰਲ ਮਿਲ ਕੇ ਅਸੀਂ ਆਪਣੀ ਜਿਹੜੀ ਧਾਰਮਿਕ ਸਾਂਝ ਆ ਉਹਨੂੰ ਬਰਕਰਾਰ ਰੱਖੀਏ, ਆਪਸੀ ਪ੍ਰੇਮ ਪਿਆਰ ਜਿਹੜਾ ਉਹਨੂੰ ਬਰਕਰਾਰ ਰੱਖੀਏ ਤੇ ਇਨਸਾਨੀਅਤ ਦਾ ਜਿਹੜਾ ਫਰਜ਼ ਆ ਉਹਨੂੰ ਨਿਭਾਉਂਦੇ ਰਹੀਏ।
ਦੀ ਪ੍ਰੇਰਨਾ ਮਿਲਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਤੁਸੀਂ ਇਸ ਤਰੀਕੇ ਦੇ ਪ੍ਰੋਗਰਾਮ।
ਅੱਜ ਅ, ਸੰਗਰੂਰ ਦੇ ਵਿਖੇ ਰਣ- ਰਣਬੀਰ ਕਾਲਜ ਗਰਾਊਂਡ ਦੇ ਵਿੱਚ ਹੁਣੇ ਜਸਟ ਜਿਹੜਾ ਲਾਈਟ ਐਂਡ ਸਾਊਂਡ show ਜਿਹੜਾ ਹੋ ਕੇ ਹਟਿਆ, ਐਂਡ ਇਹਦੇ ਵਿੱਚ ਮੈਂ ਤੇ ਹੈਰਾਨ ਹੋ ਗਿਆ ਕਿ ਇੰਨਾ ਵੱਧ ਚੜ੍ਹ ਕੇ ਲੋਕਾਂ ਦੀ ਗਿਣਤੀ ਜਿਹੜੀ ਹੈ, ਖਾਸ ਤੌਰ ਤੇ ਬੱਚੇ ਜਿਹੜੇ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ।
ਕਰਦੇ ਹਾਂ ਤੇ ਸਮੁੱਚੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਸ ਪ੍ਰੋਗਰਾਮ ਨੂੰ ਸਹਿਯੋਗ ਦਿੰਦੇ ਹੋਏ ਸ਼ਰਧਾ ਤੇ ਸਤਿਕਾਰ ਨਾਲ ਇਸ ਪ੍ਰੋਗਰਾਮ ਨੂੰ ਵੇਖਣ ਆਈ ਸੰਗਤਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੰਗਾ ਲੱਗਾ ਕਿ ਅਪ- ਸਾਨੂੰ ਆਪਣੇ ਵਿਰਸੇ ਬਾਰੇ, ਸਾਨੂੰ ਆਪਣੇ ਇਤਿਹਾਸ ਬਾਰੇ, ਜਿਹੜੇ ਸ਼ਹੀਦੀਆਂ ਜਿਹੜੀਆਂ ਨੇ ਗੁਰੂਆਂ ਨੇ ਦਿੱਤੀਆਂ ਨੇ, ਸਿੱਖ ਗੁਰੂਆਂ ਨੇ ਦਿੱਤੀਆਂ ਨੇ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਮਨ ਜਿਹੜਾ ਨਾ ਇੱਕਦਮ ਜਿਹੜਾ ਭਰ ਆਇਆ, ਕਿਉਂਕਿ ਇੰਨੀ ਵਧੀਆ ਪੇਸ਼ਕਾਰੀ ਸੀ।
ਠੀਕ।
ਮੇਰੇ ਇਹੀ ਸ਼ਬਦ ਨੇ ਜੀ।
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੇ ਅਰੇਂਜਮੈਂਟ?
ਨਹੀਂ, ਪ੍ਰਸ਼ਾਸਨ ਵੱਲੋਂ ਪੂਰੇ ਜਿਹੜੇ ਪ੍ਰਬੰਧ ਕੀਤੇ ਗਏ ਸੀਗੇ, ਅ, ਹਰ ਤਰ੍ਹਾਂ ਦੇ ਦੇਖੋ ਬੈਰੀਕੇਡਿੰਗ ਹੋ ਗਈ, ਸੁਰੱਖਿਆ ਹੋ ਗਈ, ਜਿਹੜੀ ਮੈਟਿੰਗ ਹੋ ਗਈ, ਪਲੱਸ ਜਿਹੜਾ ਪਾਣੀ ਦਾ ਵੀ ਪੂਰਾ ਪ੍ਰਬੰਧ ਸੀਗਾ ਐਂਡ ਪ੍ਰਬੰਧ ਬੜੇ ਵਧੀਆ, ਈਵਨ ਟਾਇਲਟਸ ਵੀ ਜਿਹੜੇ ਸੀ ਉਹ ਲਵਾਏ ਗਏ ਨੇ ਤੇ ਵਧੀਆ ਪ੍ਰਬੰਧ ਸੀਗੇ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਨੇ ਆ ਕੇ ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ ਮੁੜ ਜਿਹੜਾ ਹੈ ਅ, ਜੋੜ ਬਣਾਇਆ। ਧੰਨਵਾਦ।
ਠੀਕ ਹੈ ਸਰ।